ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਨਗੀਨੇ ਆਏ ਨੇ, ਵਧੀਆ ਝੋਟੀਆਂ ਕੁਆਲਿਟੀ ਵਾਲੀਆਂ, ਮੋਹਰਾ ਨਸਲ ਦੀਆਂ, ਨੀਲੀ ਦੀਆਂ ਝੋਟੀਆਂ, ਵੱਡੇ ਰਿਕਾਰਡ ਵਾਲੀਆਂ। ਤੇ ਬਾਈ ਨਾਲ ਕਰਦੇ ਹਾਂ ਡਿਟੇਲ ਵਿੱਚ ਗੱਲਬਾਤ। ਬਹੁਤ ਸੋਹਣੇ ਜਾਨਵਰ ਆ ਤੇ ਸਾਰੀਆਂ ਝੋਟੀਆਂ ਸੂਈਆਂ, ਇੱਕ ਝੋਟੀ ਗੱਭਣ ਆ। ਬਾਈ ਨਾਲ ਕਰਦੇ ਹਾਂ ਪੂਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੇ? ਹੋਰ ਮਾਣਾ ਜੀ, ਹੋਰ ਭੋਲਾ ਜੀ, ਕਾਇਮ ਜੇ?
ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ।
ਧੰਨਵਾਦ ਵੀਰ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਵੀਰ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਕਰੀਬਨ ਸਾਰੇ ਚੋਟੀ ਦੇ ਵੱਡੇ ਚੈਂਪੀਅਨ ਝੋਟੀਆਂ।
ਤੋਹਫੇ ਆਏ ਅੱਜ ਵੀਰ ਜੀ।
ਤੋਹਫੇ।
ਤੋਹਫੇ ਆਏ।
ਵੱਡੀਆਂ ਝੋਟੀਆਂ ਵੀ 14-15 ਪਲੱਸ ਚੱਲਣ ਵਾਲੀਆਂ ਨੇ, ਵੱਡੀਆਂ ਜਬਰ ਜਾਇਜ਼।
ਠੀਕ ਹੈ ਬਾਈ ਜੀ।
ਤੇ ਫਿਰ ਕੱਲਾ ਕੱਲਾ ਪੀਸ ਵੀਰ ਇਹੋ ਜਿਹਾ ਇੱਕ ਵੇਖਣ ਨੂੰ ਮਿਲਦਾ ਜਿਹੜੇ ਨੀਲੀ ਦੇ ਪੀਸ ਅੱਜ ਵਿੱਚ।
ਵੀ ਅੱਜ ਇਕੱਠੇ ਆਏ ਆ ਮਹਾਰਾਜ ਦੀ ਕਿਰਪਾ ਨਾਲ।
ਸਿਰੇ ਦੇ।
ਬਾਬੇ ਨਾਨਕ ਨੇ ਦਿੱਤੇ ਆ ਵੀ ਵਧੀਆ ਨਗੀਨੇ।
ਚੁਣ ਚੁਣ ਕੇ ਪੀਸ ਆਂਦੇ ਆ ਵੀ ਕੱਲੀ ਕੱਲੀ ਝੋਟੀ ਦੀ ਇੱਕ ਤੇ ਵੀਰ ਵੀ ਸਿਫਤ ਕਰੀ ਜਾਈਏ ਐਵੇਂ ਡੰਗਰ ਦੀ।
ਹਾਂਜੀ।
ਤੇ ਪਰ ਜਾਨਵਰ ਦੁਨੀਆ ਆਪ ਕਹੂਗੀ ਵੀ ਵੀਰ ਜਾਨਵਰ ਹੈਗੇ ਸੀ ਸਿਫਤ।
ਠੀਕ ਹੈ ਵੀਰ ਜੀ।
ਇਹੋ ਜਿਹੇ ਜਾਨਵਰ।
ਠੀਕ ਹੈ ਬਾਈ ਜੀ।
ਟੌਪ ਦੇ ਕੁਆਲਿਟੀ ਵਾਲੇ।
ਠੀਕ ਹੈ ਜੀ।
ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ।
ਧੰਨਵਾਦ ਕਰਦੇ ਵੀਰ ਜੀ।
ਤੇ ਜਾਨਵਰ ਵੀਰ ਜੀ ਕੱਲੇ ਕੱਲੇ ਮਹੀਂ ਵਿਖਾਉਂਦੇ ਆ।
ਹਾਂਜੀ।
ਤਕਰੀਬਨ ਜਿੰਨੀਆਂ ਮਹੀਆਂ ਸਾਰੀਆਂ ਮਰ ਇਕੱਠੀਆਂ ਇੱਕੋ ਵਾਰੀ ਇਕੱਠਾ।
ਹਾਂਜੀ।
ਤੇ ਪੀਸ ਸਾਰੇ ਜ਼ਬਰ ਤੇ ਚੋਟੀ ਦੇ।
ਠੀਕ ਹੈ ਬਾਈ ਜੀ।
ਕੁਆਲਿਟੀ ਵਾਲੇ।
ਹਾਂਜੀ।
ਆਹ ਝੋਟੀ ਆ ਵੀਰ।
ਦੱਸੋ ਬਾਈ।
ਅਸੀਂ ਇਹ ਗੱਲ ਕਹਿੰਦੇ ਆ ਵੀ ਜਾਨਵਰ ਜਿੰਨੇ ਵੀ ਕਿਤੇ ਲੈਣਾ ਵੀਰ ਭਰਾ ਨੇ, ਸਾਈ ਪਾ ਕੇ ਤੇ ਪਹਿਲਾਂ ਝੋਟੀ ਦੀ ਆ ਕੇ ਇਸ ਤਰ੍ਹਾਂ ਬਾਡੀ ਵੇਖੇ ਤੇ ਸਰੀਰ ਵੇਖੇ ਕੀ ਚੀਜ਼ ਆ।
ਹਾਂਜੀ, ਦੇਖੋ ਜੀ।
ਮਾਰੇ ਮੋਗਾ ਲੱਗਾ।
ਝੋਟੀ ਵੇਖੋ ਵੀ ਆਲੇ ਦੁਆਲਿਓ
ਆ, ਪਰ ਨਹੀਂ ਜੰਮਦੀ ਦੁਨੀਆ ਤੇ ਵੀਰ ਕੀ ਚੀਜ਼ ਆ। ਤੇ ਕਿਸੇ ਨੇ ਵੀਰ ਏਰੀਏ ਦੇ ਵਿੱਚ ਝੋਟੀ ਇਹ ਨਾ ਵੀ ਉਹ ਵੀ ਮੈਂ ਫਲਾਣੇ ਬੰਦੇ ਨੇ ਇੱਥੇ ਵੇਖੀ ਹੋਊ।
ਵੇਖੋ ਜੀ ਝੋਟੀ, ਕੋਕਾ ਪੀਸ ਨੂੰ ਆਖਿਆ ਜਾਂਦਾ ਨਾ, ਸ਼ਿੰਗਾਰ, ਮੰਡੀਆਂ ਦੀ ਸ਼ਿੰਗਾਰ ਹੈਗੀ ਜੀ।
ਤੇ ਵੀਰ ਕੋਈ ਇਹ ਨਾ ਆਖੂ ਵੀ ਮੈਂ ਫਲਾਣੇ ਥਾਂ ਤੇ ਵੇਖੀ, ਕਿਸੇ ਵੀਰ ਨੂੰ ਉਹਨੇ ਵੀਰ ਨੇ ਸੱਦਿਆ ਨਹੀਂ, ਕੱਲੀ ਕੱਲੀ ਮਹੀਂ ਘਰ ਚੋਂ ਕੱਲੀ ਕੱਲੀ ਆਈ ਹੈ ਇਹ।
ਠੀਕ ਹੈ ਬਾਈ ਜੀ। ਲੈ ਜਾ ਗਾਂਹ ਲੈ ਜਾ ਵੀਰ ਥੋੜਾ,
ਝੋਟੀ ਘਰ ਦਾ ਸ਼ਿੰਗਾਰ ਹੈ, ਜਿਹਦੇ ਵੀ ਘਰ ਦਾ ਬਣੂਗੀ ਅੱਜ।
ਹਾਂਜੀ ਬਾਈ, ਝੋਟੀ ਦਾ ਕੱਦ ਚੈੱਕ ਕਰੋ, ਲੇਵਾ, ਕੁਆਲਿਟੀ।
ਮੈਂ ਨਾ ਵੀ ਵੀਰ ਜੇ ਮੰਡੀ ਦੇ ਵਿੱਚ ਵੀ ਝੋਟੀ ਖਿਲਾਰ ਇਹ ਇੱਕ ਹੀ ਖਲੋਊਗੀ ਏਦਾਂ
ਬੈਸਟ ਆ। ਆਲੇ ਦੁਆਲੇ ਹੋਈ ਕਰੋ ਚੈੱਕ ਮੇਰੇ ਭੈਣ ਭਰਾ ਵੀ ਝੋਟੀ ਨੂੰ ਖੂਬੀਆਂ ਖੂਬੀਆਂ ਲੱਗੀਆਂ ਨੇ।
ਦੇਖੋ ਵੀਰ ਜੀ ਕੀ ਚੀਜ਼ ਆ।
ਠੀਕ ਹੈ ਵੀਰ ਜੀ। ਤੇ ਚਵਾਈ ਭੋਲਾ ਜੀ ਐ ਵਧੀਆ ਜੇ?
ਚਵਾਈ ਬਹੁਤ ਪੋਲੀ।
ਠੀਕ ਹੈ ਬਾਈ।
ਹਾਂ, ਠੰਡੀ ਤੇ ਸਿਦਕ ਵਾਲੀ ਝੋਟੀ ਆ ਕੇ ਵੀਰ।
ਠੀਕ ਹੈ।
ਕਹਿਣ ਨੂੰ ਵੀਰ ਅੱਜ ਇਹ ਝੋਟੀ ਨੂੰ ਜਿਹੜਾ ਬਾਜ਼ਾਰ ਚੁੱਕੀ ਫਿਰਦੀ ਆ ਨਾ, ਅਸੀਂ ਕਹਿ ਦਈਏ 20 ਕਿਲੋ ਦੁੱਧ ਹੋਊਗਾ।
ਹਾਂਜੀ।
ਜਿਹੜਾ ਕੰਡਾ ਲਵਾ ਦਾਂਗੇ 16 ਕਿਲੋ ਨੂੰ।
ਠੀਕ ਹੈ ਵੀਰ ਜੀ। ਵੇਖੋ ਜਿਹੜੀ ਬਾਈਆਂ ਨੇ ਸੱਚੀ ਗੱਲ ਦੱਸੀ ਆ, ਵਧੀਆ ਕੁਆਲਿਟੀ ਦੀ ਝੋਟੀ ਆ ਵੀ ਆਲੇ ਦੁਆਲੇ ਵੀ ਜਿੰਨੀ ਸਿਫਤ ਕਰੋ ਓਨੀ ਥੋੜੀ।
ਝੋਟੀ ਨੂੰ ਕੰਡਾ ਲਵਾ ਦਾਂਗੇ, ਜਿਹੜਾ ਮਰਜ਼ੀ ਵੀਰ ਭਾਵੇਂ 16 ਡੰਗ ਹੀ ਚਵਾਈ ਕਰਕੇ ਝੋਟੀ ਲੈ ਜੇ।
ਠੀਕ ਹੈ ਜੀ।
ਪਰ ਆਲੇ ਦੁਆਲੇ ਵੀਰ ਵੇਖ ਵੀਰ ਬਿਜਲੀ ਘਰ ਬਣਿਆ, ਕਹਿ ਦਿੰਨੇ ਅਸੀਂ, ਪਰ ਕਿਸੇ ਕਿਸੇ ਕਰਮਾਂ ਵਾਲੀ ਨੂੰ ਵੀ ਇਹੋ ਜਿਹਾ ਜੁਗਾੜ ਲੱਗਦਾ।
ਬਿਲਕੁਲ ਸਾਈਡ ਤੇ।
ਵੇਖ ਵੀਰ ਕੀ ਚੀਜ਼ ਹੈ ਝੋਟੀ।
ਸਹੀ ਗੱਲ ਹੈ।
ਆਹ ਵਿਥਾਂ ਦੇ ਥਣ ਲੱਗਾ ਤੇ ਕਿਤੇ ਆਲਾ ਦੁਆਲਾ ਝੋਟੀ
ਵਧੀਆ ਸੋਹਣੀ ਆ। ਜਿੰਨੇ ਜੋਗੀ ਹੈਗੀ ਆ, ਓਨੀਆਂ ਹੀ ਕਰਮਾਂ ਵਾਲੀ ਆ, ਬਹੁਤ ਸੋਹਣੀਆਂ, ਵਧੀਆ ਲੱਗੀ ਆ ਤੇ ਕੁਆਲਿਟੀ ਵਾਲੀ ਝੋਟੀ ਆ।
ਜਿਹੜੀ ਝੋਟੀ ਨੂੰ ਬਾਡੀ ਲੱਗੀ ਆ ਨਾ, ਉਹ ਕਿਤੇ ਵਿਰਲੀ ਨੂੰ ਲੱਗਦੀ ਇੱਕ ਅੱਧੀ।
ਠੀਕ ਆ ਬਾਈ।
ਢਾਂਚਾ ਵੇਖੋ ਕੀ ਚੀਜ਼ ਆ।
ਹਾਈਟ ਬੜੀ ਹਨਾ।
ਦੁੱਧ ਵੀਰ ਉਹ ਦੱਸਿਆ 16 ਕਿਲੋ ਠੰਡਾ ਕਰਕੇ ਚਵਾਈ ਵਾਲਾ, ਤੇ ਜੇ ਕੋਈ ਚੰਗੀ ਸੇਵਾ ਕਰੂਗਾ ਝੋਟੀ 18 ਕਿਲੋ ਦੁੱਧ ਵਧੀਆ, 19 ਕਿਲੋ
ਵੀ ਚੰਗੀ ਸੇਵਾ ਕਰੇ ਹਨਾ, ਵਧੀਆ ਕੁਆਲਿਟੀ ਦੀ ਝੋਟੀ ਆ ਪੂਰੀ। ਤੇ ਮਗਰ ਬੱਚਾ ਕੀ ਜੇ?
ਕੱਟੀ।
ਕੱਟੀ ਹੈਗੀ, ਵੇਖੋ ਜੀ।
ਕੱਟੀ ਵੀ ਵੀਰ ਜੀ, ਇਹ ਕੋਈ ਪਾਲੇ ਇਹੋ ਚੀਜ਼ ਬਣੂਗੀ।
ਡਬਲ ਫਾਇਦੇ ਆ, ਮਗਰ ਕੱਟੀ ਆ, ਕੁਆਲਿਟੀ ਤੇ ਕਰਮਾਂ ਵਾਲੀ। ਵੇਖੋ ਜੀ, ਗਾਲੀ ਪਈ ਆ ਟਾਈਮੋ ਟਾਈਮ ਚਵਾਈ ਦੇ ਤੇ ਗਾਲੀ ਪਈ ਆ, ਠੰਡੀ ਧੀਰੀ ਝੋਟੀ ਆ, ਕੁਆਲਿਟੀ ਦੀ, ਸਿੰਗੀ ਦੀ।
ਸਿਰਾ ਚੀਜ਼ ਆ ਵੀਰ।
ਜੇ ਇੱਕ ਚੀਜ਼ ਲੱਭੀਏ ਵੀ ਸਾਰੇ ਬੰਨਿਓਂ ਬੈਸਟ ਆ।
ਇੱਕ ਟੌਪ ਆ ਝੋਟੀ ਕੁਆਲਿਟੀ ਵਾਲੀ।
ਦੱਸੋ ਮਾਣਾ ਬਾਈ ਜੀ, ਕੀ ਕਰਦੇ ਜੇ ਪ੍ਰਾਈਸ, ਕੀ ਮੁੱਲ ਰੱਖਿਆ ਜੀ?
ਵੀਰ ਝੋਟੀ ਦਾ ਭਾਵੇਂ ਸਮੇਂ ਦੇ ਹਿਸਾਬ ਨਾਲ 2.20, 2 ਜੋ ਮਰਜ਼ੀ ਕਰੀਏ।
ਹਾਂਜੀ ਬਾਈ।
ਹਾਂ ਤੇ ਨਾ ਜੈਸ ਨੋ ਝੋਟੀ ਸਭ ਕੁਝ ਲਾਹ ਕੇ ਦੇ ਦੇਣੀ ਆ।
ਹਾਂਜੀ।
1.65 ਦੀ ਝੋਟੀ ਦੇ ਦਾਂਗੇ।
1.65 ਦੀ?
ਇਲਾਕੇ 'ਚ ਝੋਟੀ ਮਿਲੂ, 1.65 ਦੀ ਝੋਟੀ ਦੇ ਦਾਂਗੇ, ਪਰ
ਠੀਕ ਹੈ ਜੀ। ਵੇਖੋ ਜੀ, ਮਾਲ ਮਾਲ ਦਾ ਵਿੱਚ ਮੁੱਲ ਪੈਣਾ ਆ, ਕੋਈ ਬਾਈ ਕੋਲ ਮਾਲ ਵੱਡਾ ਵੀ ਆਉਂਦਾ ਆ, ਛੋਟਾ ਵੀ ਆਉਂਦਾ ਆ, ਤੇ ਚੀਜ਼ ਚੀਜ਼ ਦਾ ਮੁੱਲ ਆ, ਹਰ ਕੱਪੜੇ ਦਾ ਮੁੱਲ ਹੁੰਦਾ, ਦੁਕਾਨ ਦਾ ਮੁੱਲ ਹੁੰਦਾ।
ਜਿਹੜੀ ਝੋਟੀ ਵੀਰ ਸਾਡੇ ਕੋਲ 1.60, 65 ਦੀ 2 ਲੱਖ ਜਾਊਗੀ ਨਾ, ਉਹ ਲੱਖੋਂ ਬਾਹਰ ਅਸੀਂ ਤੋਕੜ ਵੀ ਝੋਟੀ ਕੱਟਦੇ ਆ।
ਠੀਕ ਹੈ ਜੀ।
ਬਿਲਕੁਲ। ਪਰ ਝੋਟੀ ਕੋਈ ਸਾਂਭੇ ਤੇ ਜਿਹੜੀ ਗੱਲ ਹੈ, ਇੱਕ ਨਾ ਦੱਸ ਦੂਗੀ ਝੋਟੀ ਵੀਰ ਭਰਾ ਜਿਹਦੇ ਵੀ ਘਰ।
ਵੇਖੋ ਜੀ, ਹਾਈਟ ਵੇਖੋ ਝੋਟੀ ਦੀ, ਲੰਬਾਈ, ਬੇਲ, ਤੇ ਬਾਈ ਨੇ ਵਧੀਆ ਮੁੱਲ ਕੀਤਾ। 1.65 ਬਾਈ ਜੀ? ਯੈਸ ਨੋ।
ਦਵਾਂਗੇ, ਪਰ ਵੀਰ ਇਲਾਕੇ ਦੁਨੀਆ ਦੀ ਝੋਟੀ ਨਾ ਹੋਊ।
ਠੀਕ ਹੈ ਵੀਰ ਜੀ, ਯੈਸ ਨੋ ਬਾਈ ਕਹਿੰਦਾ ਰੇਟ ਵਾ। ਝੋਟੀ ਵੀ ਦਰਸ਼ਨ ਕਰਨ ਵਾਲੀ ਆ। ਮਹਾਰਾਜ ਨੇ ਬਹੁਤ ਵਧੀਆ ਖੂਬੀਆਂ ਲਾਈਆਂ ਝੋਟੀ ਵਿੱਚ ਤੇ ਚੜ੍ਹਦੀ ਕਲਾ ਤਰੱਕੀਆਂ ਬਖਸ਼ੇ ਝੋਟੀ ਨੂੰ ਤੇ ਜਿਹੜੇ ਵੀਰ ਭਰਾ ਖੜੇ ਦੋਨੋਂ ਵੀ।
ਵੀਰ, ਇਹੋ ਜਿਹਾ ਜਾਨਵਰ ਲੱਭਣਾ ਇੱਕ ਔਖਾ ਆ, ਜਿਹਦੇ ਜਦੋਂ ਸਾਰੇ ਮੈਦਾਨ 'ਚ ਇੱਕੋ ਜਿਹੇ ਬਰਾਬਰ ਖਿਲਾਰੀਏ ਨਾ, ਹਾਂਜੀ, ਉਹ ਨਹੀਂ ਖਲੋਂਦੇ।
ਨਹੀਂ ਖਲੋਂਦੇ।
ਆਹ ਦੂਜਾ ਪੀਸ ਹੀ ਵੇਖ ਵੀਰ।
ਲਓ ਜੀ।
ਸਿਰਾ ਆ ਜਿਹਨੂੰ ਕਹਿੰਦੇ, ਮਗਰ ਵੀ ਕੱਟੀ ਆ।
ਕੱਟੀ ਹੈਗੀ ਤੇ
ਮਗਰ ਕੱਟੀ ਹੈਗੀ ਆ, ਮੋਹਰਾਂ ਦੀ ਜਿਹੜੀ ਗੱਲ ਵਧੀਆ ਟੀਕਾ ਲਵਾਇਆ ਵੀਰ ਨੇ, ਇੱਕ ਮਜਬੂਰੀ ਬਣ ਗਈ, ਨਹੀਂ ਤੇ ਝੋਟੀ ਵੇਚਣ ਵਾਸਤੇ ਨਹੀਂ ਉਹਨੇ ਟੀਕਾ ਲਵਾਇਆ।
ਠੀਕ ਹੈ।
ਝੋਟੀ ਨੂੰ। ਜਿਹੜੀ ਗੱਲ ਆ ਇਹ ਪਿਓਰ ਬਾਰਡਰ ਲਾ ਕੇ
ਵੀਰ ਨੂੰ ਖਾਸ ਗੱਲ ਪੁੱਛੀ ਗਈ ਵੀ ਨੀਲੀ ਦਾ ਟੀਕਾ, ਕਹਿੰਦਾ ਸੀ ਮੋਹਰਾ ਦਾ ਬੱਚਾ ਲੈਣਾ ਝੋਟੀ ਨੇ।
ਝੋਟੀ ਕੋਲ ਵੀਰ ਹੁਣ ਜਿਹੜਾ ਬੌਲਾ ਹੋਊਗਾ 12 ਕਿਲੋ, 13 ਕਿਲੋ, ਤੇ ਵਧੀਆ ਸਰੀਰ ਤੇ ਚਮੜੀ ਵਿੱਚ ਝੋਟੀ ਦੀ ਸਰੀਰ।
ਵੇਖੋ ਜੀ, ਅੱਜ ਬਾਈ ਮਾਣੇ ਨੀਲੀ ਨੀਲੀ ਕਰਤਾਤੀ ਆ, ਵਧੀਆ ਝੋਟੀਆਂ ਕੱਢ ਕੇ ਲਿਆਏ ਆ।
ਅਸਲ ਝੋਟੀ ਆ ਵੀਰ ਕੁਆਲਿਟੀ ਵਾਲੀ ਤੇ ਦੁੱਧ ਵਾਲੀ।
ਠੀਕ ਹੈ ਜੀ।
ਸਿਰਾ ਚੀਜ਼ ਆ, ਗੱਲਬਾਤ ਐਂਡ ਤੇ ਥਣ ਭਾਂਡਾ ਵੀਰ ਸਾਫ, ਸਾਰੀ ਸੁਥਰੀ ਆ। ਬਾਕੀ ਆ ਵੀ ਝੋਟੀ ਥੋੜੀ ਜਿਹੀ ਲੱਪੇ ਦੇ ਵਿੱਚ ਆ, ਕੱਲ ਦੀ ਝੋਟੀ ਸੂਈ ਆ।
ਠੀਕ ਹੈ ਬਾਈ।
ਤੇ ਕੋਈ ਬੌਲੇ ਤੋਂ ਵੀਰ ਜਿਹੜਾ ਵਧੀਆ ਚਵਾਈ ਕਰਕੇ ਵੀਰ ਅਸੀਂ ਆਖ ਦਿੰਦੇ ਜਿਹੜਾ 10 ਕਿਲੋ, 11 ਕਿਲੋ ਬੌਲੇ ਤੋਂ ਚੱਲਦੀ ਆ ਨਾ।
ਡਿਜ਼ਾਈਨ ਵੇਖ ਵੀ ਕੀ ਪੁੱਛੀਦਾ।
ਵੇਖੋ ਜੀ, ਕਰਮਾਂ ਵਾਲੀ ਨੂੰ ਹਰ ਖੂਬੀ ਲੱਗੀ ਹੈ, ਚਮੜੀ ਛਿੱਗੀ। ਠੀਕ ਹੈ ਵੀਰ ਜੀ। ਵੇਖੋ ਜੀ, ਕੁਆਲਿਟੀ ਲੱਗੀ ਝੋਟੀ ਨੂੰ।
ਤੇ ਪਰ ਕੁਆਲਿਟੀ ਵਾਲੀ ਸਿਰਾ
ਗੱਲ ਕਰੀਏ ਲੇਵੇ ਦੀ, ਬੈਸਟ ਦੀ, ਸਿੰਗਾਂ ਦੀ, ਸਾਰੇ ਪਾਸਿਓਂ ਹੀ ਇਹ ਵੀ ਕੋਕਾ ਪੀਸ ਹੈ ਜੀ।
ਜੇ ਤੇ ਵੀਰ ਸੇਵਾ ਕਰੀਏ ਨਾ, ਆਪਣਾ ਏਰੀਆ ਵੀ ਕੋਈ ਹਰਿਆਣੇ ਨੂੰ ਘੱਟ ਨਹੀਂ ਹੈ।
ਹਰਿਆਣਾ ਘੱਟ ਨਹੀਂ, ਪੰਜਾਬ ਪੰਜਾਬ ਹੀ ਆ।
ਸੇਵਾ ਕਰੇ, ਸੇਵਾ ਦਾ ਮੁੱਲ ਪੈਣਾ, ਜਿਹੜੀ ਗੱਲ ਹੈ ਚੈਂਪੀਅਨ।
ਕਿਉਂ ਜਿਹੜੇ ਮੁਲਕ ਦਾ ਖਾਈਏ ਉਹਨੂੰ ਮਾੜਾ ਨਹੀਂ ਬੋਲਣਾ ਚਾਹੀਦਾ।
ਹਰ ਇੱਕ ਵੀਰ ਕੁਆਲਿਟੀ, ਫੇਰ ਗੱਲ ਮੁੱਕ ਜਾਂਦੀ ਆ ਗਏ ਸੇਵਾ।
ਮਤਲਬ ਗੱਲ ਸਹੀ ਆ। ਸੇਵਾ ਤੇ।
ਜਿਹੜੀ ਗੱਲ।
ਕਿਵੇਂ ਬਾਈ ਕਹਿੰਦੇ ਇਧਰੋਂ ਮਾਲ ਖਰੀਦਿਆ ਆ, ਇਧਰ ਹੀ ਝੋਟੀਆਂ ਜਿਹਨੂੰ ਕਹਿੰਦੇ ਨਾ ਵੀ ਤੂਫਾਨ ਆ।
ਚੈਂਪੀਅਨ ਝੋਟੀ ਆ ਵੀਰ, ਕੁਆਲਿਟੀ ਵਾਲੀ, ਮੁੱਲ ਲਾਉਣਾ ਪੈਂਦਾ ਵੀਰ ਕਿਸੇ ਦੇ ਡੰਗਰ ਦਾ, ਜੇ ਮੁੱਲ ਪਲਾਈਏ ਨਾ ਚੀਜ਼ ਕੀ ਨਹੀਂ ਹੈਗਾ ਜਿਹੜੀ ਗੱਲ।
ਬਿਲਕੁਲ ਹਾਂਜੀ, ਦੇਖੋ ਜੀ, ਇਹ ਵੀ ਝੋਟੀ ਦੀ ਪੇਜ ਕਰੋ ਚੈੱਕ।
ਚੈਂਪੀਅਨ ਸਰਾ ਚੀਜ਼ ਹੈ ਗੱਲਬਾਤ ਵੀਰ
ਠੀਕ ਹੈ ਜੀ,
ਜਿਹੜੇ ਡੰਗਰ ਦਾ ਵੀਰ ਜਾ ਕੇ ਮੁੱਲ ਲਾਓ, ਵੀਰ ਦੁਬਾਰਾ ਫੋਨ ਕਰਦਾ, ਵੀਰ ਮਹੀਂ ਹੈਗੀ ਸਾਡੇ ਕੋਲ, ਆ ਜਾਓ ਲੈ ਜੀ।
ਨਹੀਂ ਬੰਦ। ਤੇ ਜੇ ਵੀਰ ਆ ਜਿਹੜੀਆਂ ਝੋਟੀਆਂ ਨਾ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਹਾਂ ਅਸੀਂ ਵੀ ਫਲਾਣੇ ਥਾਂ ਤੇ ਵੇਖੀ, ਕੋਈ ਗਾਹਕ ਹੀ ਨਹੀਂ ਗਿਆ ਇਹਨਾਂ ਦੇ।
ਬਿਲਕੁਲ ਸਹੀ ਗੱਲ। ਹਾਂਜੀ, ਠੀਕ ਹੈ, ਠੀਕ ਹੈ ਬਾਈ ਜੀ।
ਜਿਹੜੀ ਗੱਲ ਹੈ ਸਿਰਾ ਚੀਜ਼ਾਂ।
ਦੱਸੋ ਬਾਈ ਜੀ ਕੀ ਫਿਰ ਮੁੱਲ ਇਹਦਾ?
ਮੁੱਲ ਵੀਰ ਜੈਸ ਨੋ ਝੋਟੀ ਦਾ, ਪਹਿਲੇ ਸੂਏ ਝੋਟੀ ਵੀਰ 14-15 ਕਿਲੋ ਝੋਟੀ ਦੁੱਧ ਕੱਢਿਆ ਤੇ ਦੂਜਾ ਸੂਆ ਆਇਆ।
ਹਾਂਜੀ ਬਾਈ ਜੀ। ਹਾਂਜੀ
ਤੇ ਆਂਦਾ ਸੀ ਵੀ ਵੀਰ ਅਸੀਂ ਆ ਦਿੰਦੇ ਆ, ਚੀਜ਼ ਤੇ ਮਾਣ ਹੁੰਦਾ।
ਹਾਂਜੀ ਬਾਈ ਜੀ।
ਆਂਦਾ ਵੀ ਸਾਡੇ ਕੋਲ ਸਟਾਮ ਖਾਣਾ ਜੇ 18 ਕਿਲੋ ਝੋਟੀ ਨਾ ਚੱਲੂ।
ਠੀਕ ਹੈ ਬਾਈ ਜੀ,
ਆਂਦਾ ਤੁਹਾਡੀ ਗਰੰਟੀ ਨਹੀਂ, ਸਾਡੀ ਗਰੰਟੀ ਦੇਣੀ ਇਹੋ ਜਿਹੀ ਚੀਜ਼ ਹੈ, ਇਹੋ ਜਿਹੀ ਗੱਲਬਾਤ
ਉਹ ਵੀਰ ਦੀ ਗਰੰਟੀ ਆ। ਉਹ ਬਾਈ ਦਰਿਆ 'ਚੋਂ ਰੇਤਾ ਕੱਢਦੇ ਆ, ਜਿਹਨਾਂ ਘਰੋਂ ਰੇਤਾ ਆਏ ਝੋਟੀ ਆਈ ਹੈ।
ਸਿਰੇ ਦੀ ਚੀਜ਼ ਆ। ਵੇਖ ਵੀਰ ਜਡੈਣ ਕੀ ਲੱਗਾ ਕੱਟੀ ਨੂੰ ਜਿਹੜੀ ਦਾ
ਬਿਲਕੁਲ ਸਹੀ ਗੱਲ ਆ। ਲੇਵੇ ਦੀਆਂ ਜਿੱਦਾਂ ਇਹਨਾਂ ਦੇ ਬਹੁਤ ਹੀ ਅੱਵਲ ਸੋਹਣੀਆਂ ਲੱਗੀਆਂ ਆਲੇ ਦੁਆਲੇ ਵੇਖੋ, ਕੋਈ ਝੋਟੀ ਤੇ ਕਾਜ ਨਹੀਂ ਬਾਈ ਨਹੀਂ ਹੈਗੀ, ਆਲੇ ਦੁਆਲੇ ਹੋਈ ਸੁੰਦਰ ਆ, ਬੈਸਟ ਆ।
ਨਹੀਂ ਜੰਮਦੀਆਂ ਵੀਰ ਇਹੋ ਜਿਹੀਆਂ ਝੋਟੀਆਂ। ਮੁੱਲ ਵੀਰ ਭਾਵੇਂ
ਦੱਸੋ ਬਾਈ ਜੀ ਕੀ ਪ੍ਰਾਈਜ਼ ਇਹਦਾ?
ਮੁੱਲ ਕਰਨ ਨੂੰ ਵੀਰ ਭਾਵੇਂ ਜੋ ਮਰਜ਼ੀ ਕਰਦੀ ਹੈ ਝੋਟੀ ਦਾ, ਇਹ ਹਾਂ ਤੇ ਨਾ ਜਿੰਨੇ ਦੀ ਦੇ ਦੇਣੀ ਆ 1 ਲੱਖ ਤੇ ਡੇਢ ਦੀ ਝੋਟੀ ਹਾਂ ਹੋ ਜੂਗੀ ਯਾਰ।
ਜੈਸ ਨੋ ਸਭ ਕੁਝ ਛੱਡ ਕੇ।
ਜੱਟ ਨੂੰ 1.5 ਲੱਖ ਦੀ ਆਹ ਕੋਈ ਛੱਡ
ਸਭ ਕੁਝ ਛੱਡ ਕੇ ਵੀਰ,
ਲਓ ਜੀ ਬਾਈ ਕਹਿੰਦੇ ਸਾਰਾ ਕੁਝ ਛੱਡ ਕੇ ਜੈਸ ਨੋ ਹੀ, ਕੋਈ 60 65 ਨਹੀਂ ਮੁੱਲ ਨਹੀਂ ਆ, 1.5 ਲੱਖ ਜੈਸ ਨੋ ਝੋਟੀ।
ਕੇ 1.5 ਲੱਖ, 1.5 ਲੱਖ ਦੀ ਝੋਟੀ ਪਿਓਰ ਛਿੱਕੀ ਆ ਮੂੰਹੋਂ ਵੀਰ ਤੇ
ਠੀਕ ਆ ਬਾਈ ਜੀ।
ਜਿਹੜਾ ਮਰਜ਼ੀ ਵੀਰ ਬੰਦ ਪਾਵੇ ਯਾਰ।
25,000
ਵੇਖੋ ਜੀ, ਏਡੀ ਕਰਮ ਵਾਲੀ, ਡਰਨਾ ਹੀ ਮੂੰਹ ਅੱਡੀ ਜਾਂਦੀ ਆ, ਜਿਹੜੀ ਮਰਜ਼ੀ ਠੰਡੀ ਚੀਜ਼ ਦਿਓ, ਤੇਲ, ਕੈਲਸ਼ੀਅਮ ਤੇ ਕੁਆਲਿਟੀ ਝੋਟੀਆਂ।
ਕੁਆਲਿਟੀ ਵਾਲੀ ਤੇ ਸਿਰੇ ਦੀ ਝੋਟੀ ਆ, ਨਹੀਂ ਜੰਮਦੀਆਂ ਵੀਰ ਇਹੋ ਜਿਹੀਆਂ ਝੋਟੀਆਂ ਕਿੱਥੇ
ਠੀਕ ਹੈ ਜੀ, ਦੋਵਾਂ ਝੋਟੀਆਂ ਦਾ ਹੋ ਗਿਆ ਪ੍ਰਾਈਜ਼ ਤੇ ਅਗਲੀ ਦੀ ਕਰਦੇ ਹਾਂ ਗੱਲਬਾਤ। ਦੱਸੋ ਬਾਈ ਜੀ ਆ ਗਈ ਮੋਹਰਾ ਵਿੱਚ।
ਹਾਂ ਵੀਰ ਮੋਹਰਾ ਦੀ ਝੋਟੀ ਆ ਤੇ
ਠੀਕ ਹੈ, ਇਹ ਬੱਚਾ ਇੱਕ ਮਾਰ ਕੱਟੀ ਨਾ?
ਕੱਟੀ।
ਕੱਟੀ, ਠੀਕ ਹੈ।
ਹੁਣ ਵੀਰ ਅਸੀਂ ਆਖ ਦਿੰਦੇ ਆ, ਅਸੀਂ ਝੋਟੀ ਕਹਿ ਸਕਦੇ ਆ ਜੇ ਹਰਿਆਣੇ ਦੇ ਵਿੱਚ ਝੋਟੀਆਂ ਬੰਨ੍ਹਦੀ ਹੈ ਨਾ, ਉਹਨਾਂ ਝੋਟੀਆਂ ਦੇ ਵਿੱਚ ਝੋਟੀ ਬੰਨ੍ਹਦੀ ਏ ਤੇ ਕੋਈ ਬੰਦਾ ਲਲਕਾਰ ਕੇ ਕਹਿ ਦਈਏ, ਕੋਈ ਕਹਿ ਨਹੀਂ ਸਕਦਾ ਦੇਸੀ ਆ।
ਬਾਅਦ ਉਹਦਾ ਕਟਾਂ। ਹਾਂਜੀ, ਠੀਕ ਹੈ,
ਤੇ ਪਿਓਰ ਝੋਟੀ ਇੱਥੇ ਪਲੀ ਆ, ਪਿਓਰ ਦੂਜਾ ਸੂਆ ਤੇ ਹੁਣ ਝੋਟੀ ਕੋਲ 16 ਕਿਲੋ ਦੁੱਧ ਆ।
ਠੀਕ ਹੈ। ਕੀ ਹਾਲ ਬਾਈ ਜੀ?
16 ਕਿਲੋ ਝੋਟੀ ਦੇ ਕੋਲ ਦੁੱਧ ਆ ਤੇ ਪੂਰੀ ਵਪਾਰੀਆਂ ਦੇ ਗੜ੍ਹ ਦੇ ਵਿੱਚ ਝੋਟੀ ਹੀ ਏ।
ਹਾਂਜੀ,
ਤੇ ਕੋਈ ਬੰਦਾ ਗੱਭਣ ਝੋਟੀ ਦੇ ਵੀ ਜਿਹੜੀ ਗੱਲ ਕਿਸੇ ਨੂੰ ਨਹੀਂ ਸੱਦਿਆ ਹੋਣਾ।
ਠੀਕ ਹੈ ਜੀ। ਵੇਖੋ ਜੀ ਬਾਈ ਉਹ ਬਹੁਤ ਸੋਹਣੇ ਪਸ਼ੂ ਆ ਤੇ ਇਹ ਮੋਹਰਾ ਦੀ ਨਸਲ ਦੀ ਗੱਲ ਕਰਦੇ ਆ ਬਾਈ ਨਾਲ। ਤੇ ਬਾਈ ਜੀ ਚਵਾਈ ਚੁਵਾਈ ਦੱਸੋ ਇਹਦੀ।
ਹੈਂ
ਚਵਾਈ ਬਹੁਤ ਚੰਗੀ ਪੋਲੀ,
ਵਧੀਆ ਪੋਲੀ ਪੋਲੀ ਚਵਾਈ।
ਉਹਨਾਂ ਦੇ ਘਰ ਦਾ ਵੀਰ ਭਾਪੇ ਦੇ ਸ਼ੋਟ ਲਾਇਆ ਸੀ।
ਹਾਂਜੀ,
ਹਾਂ ਆਂਦਾ ਵੀ ਜਦੋਂ ਪੁੱਤ ਪਾਲੀ ਦਾ ਐਉਂ ਝੋਟੀ ਪਾਲੀ ਸੀ
ਬਹੁਤ ਪੋਲੀ,
ਠੀਕ ਹੈ ਜੀ।
ਤੇ ਕੱਖ ਤੋਂ ਝੋਟੀ ਵੇਚਤੀ ਆ, ਤੂੜੀ ਚਾਰ ਟੋਕਾ ਸਭ ਕੁਝ ਦੇਤਾ।
ਸਭ ਕੁ
ਤੇ ਕੰਮ ਹੀ ਮੁਕਾਤਾ। ਇੱਕ ਤੇ ਲੋਕੀ ਝੂਠ ਮਾਰਦੇ ਵੀ ਹਾਂ ਕਿਸੇ ਗੱਲੋਂ ਵੇਚਣ ਲੱਗੇ ਫੇਰ ਮੈਂ ਹੀ ਲਿਆਵਾਂਗੇ, ਉਹ ਚੀਜ਼ ਪਹਿਲੋਂ ਵੇਚੀ ਨਾਲ ਹੀ।
ਹਾਂਜੀ, ਠੀਕ ਹੈ ਜੀ। ਦੇਖੋ ਜੀ ਬਹੁਤ ਸੋਹਣੀ ਝੋਟੀ ਆ, ਪਿਓਰ ਮੋਹਰਾ ਦੇ ਵਿੱਚ ਹਾਥੀ ਆ,
ਤੇ ਪਰ ਨਹੀਂ ਜੰਮਦੀ ਵੀਰ, ਜੋ ਜੰਮ ਪਾਲਿਆ ਨਾ ਝੋਟੀ ਕਾਹਦੀ ਹਾਥੀ ਆ ਵੀਰ। ਤੇ 15 ਕਿਲੋ ਦੁੱਧ ਜਿਹੜਾ ਹੁਣ ਕੋ ਤਿਆਰ ਜੀ
ਠੰਡੀ ਧੀਰੀ ਬੜੀ।
ਤਿਆਰ ਜੀ। ਠੀਕ ਹੈ ਬਾਈ ਜੀ,
15 ਕਿਲੋ, ਜੇ ਕੋਈ ਚੰਗੀ ਸੇਵਾ ਕਰੇ ਵੀਰ 17-18 ਕਿਲੋ ਦੁੱਧ ਚੱਲਣਾ ਹੀ ਦੂਜਾ ਸੂਆ।
ਠੀਕ ਹੈ, ਠੀਕ ਹੈ ਬਾਈ ਜੀ।
ਬੱਚਾ ਕਿਹੜਾ ਇਹਦਾ?
ਨਹੀਂ ਜੰਮਦੀਆਂ ਵੀ ਝੋਟੀਆਂ, ਆ ਜੇ ਬੱਚਾ ਮਗਰ ਕੱਟਾ।
ਆ ਬੱਚਾ ਆ ਗਿਆ ਜੀ, ਲਓ ਕਰ ਲਓ ਮੇਰੇ ਭਰਾ ਚੈੱਕ। ਠੀਕ।
ਜਿਹੜੀ ਚਵਾ ਲੱਗਾ ਨਾ ਵੀਰ, ਫਿਰ ਝੋਟੀ ਨੂੰ ਮੋਗਾ ਛਡਾ ਦੂਗੀ ਇੱਕ।
ਚਾਹ ਪਾਣੀ ਪੀਣੇ।
ਐਡੀ ਜ਼ਿਆਦਾ ਕੁਆਲਿਟੀ ਵਾਲੀ।
ਬਹੁਤ ਸਾਫ਼ ਝੋਟੀ ਮੋਹਰਾ ਨਸਲ ਦੀ। ਤੇ ਦੱਸੋ ਬਾਈ ਜੀ, ਕੀ ਪ੍ਰਾਈਸ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਕਰਾਂਗੇ।
ਹਾਂਜੀ।
ਮੁੱਲ ਕਰਨ ਨੂੰ ਭਾਵੇਂ ਝੋਟੀ ਦਾ ਜੋ ਮਰਜ਼ੀ ਕਰੀਏ, ਜਿੰਨੇ ਦੀ ਜੈਸ ਨੋ ਝੋਟੀ ਦੇ ਦੇਣੀ ਆ।
ਹਾਂਜੀ।
ਮੁੱਲ ਕਰਨ ਨੂੰ ਵੀਰ ਝੋਟੀ ਦਾ ਭਾਵੇਂ 1.60, 65 ਜੋ ਮਰਜ਼ੀ।
ਹਾਂਜੀ।
ਹਾਂ, 1.40 ਦੀ ਝੋਟੀ ਹੋਊ।
1.40 ਦੀ?
1.40 ਦੀ ਜੈਸ ਨੋ।
ਲਓ ਜੀ, ਬਾਈ ਕਹਿੰਦੇ ਕੋਈ 60 ਨਹੀਂ ਜੇ ਤੇ ਕੋਈ 55 ਨਹੀਂ ਜੇ ਤੇ ਕੋਈ 1.5 ਨਹੀਂ ਜੇ।
ਜੇ ਸਾਡੀਆਂ ਝੋਟੀਆਂ ਨਾ ਕੋਈ, ਮੈਂ ਇਹ ਗੱਲ ਕਹਿਣਾ ਵੀ ਘਰ ਚੱਲ ਕੇ ਆਵੇ, ਵੇਖੇ।
ਤੇ ਜੈਸ ਨੋ ਰੇਟ ਆ ਬਾਈ ਕਹਿੰਦੇ ਇਹਦਾ 1.40 ਆ ਤੇ ਵਧੀਆ ਕੁਆਲਿਟੀ ਦੀ ਝੋਟੀ ਆ ਮੋਹਰਾ ਨਸਲ ਦੀ। ਤੇ ਜੇ ਹਰਿਆਣੇ ਚੋਂ ਫਿਰੀਏ ਤੇ ਇੱਕ ਅੱਧੀ ਕਰਮਾਂ ਵਾਲੀ ਹੁੰਦੀ ਆ ਨਾਲ ਦੀ। ਠੀਕ ਆ ਬਾਈ, ਠੀਕ ਆ।
ਅਸਲ ਚੀਜ਼ ਆ ਵੀਰ, ਸਿਰੇ ਦੀ ਝੋਟੀ ਆ।
ਇਲਾਕੇ ਦੀ ਛਾਵਾਂ ਆ, ਇੱਧਰ ਇਲਾਕਾ ਹੀ ਸਾਫ਼।
ਚਵਾ ਬੜਾ ਸੋਹਣਾ ਲੱਗਾ।
ਠੀਕ ਹੈ ਜੀ।
ਚਵਾ ਇੱਕ ਮਿੰਟ ਚ ਦੀ ਬਾਲਟੀ ਭਰ ਦੇਣੀ।
ਠੀਕ ਹੈ ਬਾਈ ਜੀ। ਚਲੋ ਜੀ, ਅੱਗੇ ਆ ਗਈ।
ਆ ਵੀਰ।
ਮੋਹਰਾ, ਇਹ ਵੱਡੀ ਮੈਂਹ ਆ ਗਈ।
ਮੈਂਹ ਆ ਗਈ ਵੀਰ, ਨੀਲੀ ਦੇ ਮੋਹਰਾ ਮਿਕਸ ਆ ਜਾਂਦੀ, ਚਿੱਟੀਆਂ ਅੱਖਾਂ ਦੀ ਤੇ ਦੁੱਧ ਮਹੀਂ ਦੇ ਕੋਲ ਵੀਰ ਹੁਣ ਜਿਹੜਾ ਚਵਾਵਾਂ ਹੋਊ ਨਾ ਬੌਲਾ ਹੀ।
ਚਿੱਟੀਆਂ ਅੱਖਾਂ ਚ। ਠੀਕ ਹੈ। ਹਾਂਜੀ।
13-14 ਕਿਲੋ ਦੇ ਵਿੱਚ ਚੱਲੂਗੀ, 17 ਕਿਲੋ ਮਹੀਂ ਨੇ ਦੁੱਧ ਕੱਢਿਆ।
ਠੀਕ ਹੈ ਬਈ। ਲਓ ਜੀ, ਇਹਦਾ ਲੇਵਾ ਹੀ ਦੱਸਤਾ ਆ। ਬਹੁਤ ਕਰਮ ਵਾਲੀ ਵੱਡੀ ਮੈਂਹ ਆ ਗਈ ਇਹ ਵੀ।
ਤੇ ਮਹੀਂ ਦੀ ਵੀਰ ਬਾਡੀ ਵੇਖ ਕੀ ਚੀਜ਼ ਹੈ।
ਠੀਕ ਹੈ ਬਾਈ।
ਇਹੋ ਜਿਹੀ ਮਹੀਂ ਵੀਰ ਇੱਕ ਬੰਨ੍ਹਣੀ ਔਖੀ ਜਿਹੜੀ ਗੱਲ ਹੈ।
ਬਿਲਕੁਲ ਗੱਲ ਸਹੀ ਆ। ਇਹ ਸਭ ਕੁ ਮਾਲਕ ਦਾ ਦਿੱਤਾ, ਵਾਹਿਗੁਰੂ ਦਾ।
ਤੇ ਚਵਾ ਸਮਾ ਦੀ ਪੂਰੀ ਖਰੀ ਆ।
ਠੀਕ ਹੈ ਬਾਈ ਜੀ।
ਮੈਂਹ ਘੱਲੀ ਆ, ਆਪਣਾ ਵੀਰ ਕੋਈ ਖਾਸ ਆ।
ਹਾਂਜੀ।
ਜਿਹਨੇ ਮਹੀਂ ਘੱਲੀ ਆ।
ਠੀਕ ਹੈ, ਠੀਕ ਹੈ।
ਚਵਾ ਵੀਰ ਜੀ ਨੂੰ ਬਹੁਤ ਲੱਗਾ।
ਵੇਖੋ ਜੀ, ਬਹੁਤ ਸੋਹਣੀ ਮੈਂਹ ਆ, ਵਧੀਆ ਚਿੱਟੀ ਅੱਖ ਦੀ ਤੇ ਕੁਆਲਿਟੀ ਦੀ, ਪਿਓਰ ਨਸਲ।
ਮਹੀਂ ਆ ਕੁਆਲਿਟੀ ਵਾਲੀ, ਵੇਖ ਮਹੀਂ ਦੀਆਂ ਖਲੋਣੀਆਂ, ਬਹਿਣੀਆਂ, ਉੱਠਣੀਆਂ, ਮਹੀਂ ਵੇਖ ਕੀ ਚੀਜ਼ ਕੀ ਹੈ। ਸਿਰੇ ਦੀ ਮਹੀਂ ਆ ਤੇ ਜੇ ਕੋਈ ਚੰਗੀ ਸੇਵਾ ਕਰੇ ਨਾ, ਦੁੱਧ ਪੂਰਾ ਮਹੀਂ ਡੱਕੇ ਡਾ ਦੂਗੀ।
ਠੀਕ ਹੈ ਜੀ, ਵਧੀਆ ਕੁਆਲਿਟੀ ਵਾਲੀ ਮੈਂਹ, ਪੂਰੀ ਸਾਫ਼ ਤੇ ਸੁਥਰੀ।
8 ਕਿਲੋ ਵੀਰ ਦੋਵਾਂ ਟਾਈਮਾਂ ਦਾ ਦੁੱਧ ਦੇਣ ਵਾਲੀਆਂ ਮਹੀਆਂ ਵੀ ਤੇ 8-9 ਕਿਲੋ ਡੰਗ ਦਾ ਮਹੀਂ ਦੁੱਧ ਦੇਣ ਵਾਲੀਆਂ ਵੀ।
5-6 ਕਿਲੋ ਇੱਕ ਟਾਈਮ ਦਾ ਵੰਡ ਖਾਣ ਵਾਲੀਆਂ ਵੀ ਜੇ।
5-6 ਕਿਲੋ ਇੱਕ ਦਿਨ ਦਾ ਵੰਡ ਖਾਣ ਵਾਲੀਆਂ ਵੀ। ਐਡੀ ਮੈਂਹ ਵੀਰ ਕੀ ਜੇ ਵੀਰੇ 4-5 ਕਿਲੋ ਇੱਕ ਦਿਨ ਦਾ ਵੰਡਾ ਖਾਊਗੀ ਤੇ ਫੇਰ ਹੀ ਇਹਨੇ ਦੁੱਧ ਭਰਨਾ।
ਹਨਾ ਬਾਈ ਜੀ, ਗੱਲ ਸਹੀ ਆ। ਇੱਕ ਟਾਈਮ ਕਰਮ ਵਾਲੀ ਬਚਾ ਜਾਂਦੀ ਪੈਸਾ ਸਾਰਾ ਹੀ। ਤੇ ਬੱਚਾ ਕੀ ਹੈ ਜੇ ਮਗਰ? ਕੱਟੀ ਆ ਗਈ। ਲਓ ਜੀ, ਅੱਜ ਦੇ ਡਬਲ ਫਾਇਦੇ ਹੋਂਦੇ ਆ। ਇੱਕੋ ਮਗਰ ਮੈਂ ਹੁਣ ਕੱਟਾ ਸੀ, ਇਹਦੇ ਮਗਰ ਕਰਮ ਵਾਲੀ ਮਗਰ ਕੱਟੀ ਆ ਤੇ ਇਹ ਵੀ ਕੱਟੀ। ਇਹਦਾ ਨਾੜੂ ਅਜੇ ਨਾਲ, ਇਹ ਧਿਆਨ ਨਾਲ, ਨਾੜੂ ਅਜੇ ਨਾਲ ਜੇ।
ਪਰ ਜਿਹੜੀ ਮਹੀਂ ਨੂੰ ਵੀਰ ਚੋਣ ਲੱਗੀ ਆ ਨਾ, ਕਰਮਾਂ ਵਾਲੀ ਨੂੰ ਕਦੇ
ਦੇਖੋ ਜੀ, ਪਿੱਠ ਪੁੜਾ ਇਹਦਾ ਕਰ ਲਓ ਚੈੱਕ ਮੇਰੇ ਭਰਾ, ਥੋੜਾ ਕੈਮਰੇ ਤੇ ਘਾਬਰਦੀ ਆ।
ਬਾਕੀ ਵੀਰ ਜਿੱਦਾਂ ਕਈ ਵੀਰ ਭਰਾ ਕਹਿ ਦਿੰਦੇ ਅਸੀਂ ਕੋਈ ਮੈਂਹ ਵਿੱਚ ਪਾਉਣੀ, ਸੌਦਾ ਲਾਉਣਾ ਆ, ਉਹ ਖੁੱਲ੍ਹਾ ਸੌਦਾ ਜੀ।
ਲੇਵਾ ਪੂਛ ਨਾਲ ਲੱਗਾ ਆ ਤੇ ਅਗਾੜੀ ਤੁਸੀਂ ਵੀਰ ਭਰਾ ਸਿਆਣੇ ਜੇ ਤੇ ਕਿੰਨਾ ਬਹੁਤ ਵਧੀਆ ਕੁਆਲਿਟੀ ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਜਡੈਣ ਵਾਲੀ ਏ। ਫਿਰ ਕਹਿ ਦਿੰਦੇ ਨਾ ਵੀ ਨਸਲ, ਆਪੋ ਆਪਣੀ ਨਸਲ ਤੇ ਕੁਆਲਿਟੀ, ਇਹ ਜਿੱਦਾਂ ਬੰਦਾ ਖਲੋਤਾ ਬੈਠਾ ਹੋਏ ਤੇ ਉਹਨੂੰ ਦੱਸਣਾ ਨਹੀਂ ਪੈਂਦਾ ਮੈਂ ਕੌਣ ਆ। ਹਾਂ। ਪਤਾ ਲੱਗ ਜਾਂਦਾ। ਬਿਲਕੁਲ। ਤੇ ਗੱਲ ਇਹ ਵੀ ਮੈਂਹ ਤੋਂ ਵੀ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਕਰਤੂਤ ਦੀ ਮਾਲਕ ਨੇ।
ਬਿਲਕੁਲ ਸਹੀ ਗੱਲ।
ਤੁਰੇ ਜਾਂਦੇ ਵੀ 60,000 ਵਾਲੀ ਮਹੀਂ, ਉਹਦੀ ਕੁਆਲਿਟੀ ਦਾ ਪਤਾ ਲੱਗ ਜਾਂਦਾ।
ਹਾਂਜੀ।
ਹੁਣ ਤੇ ਹਰ ਕੇ ਵੀਰ ਨੂੰ ਪਤਾ, ਤੁਹਾਨੂੰ ਪਤਾ
ਵੀ ਕਿੰਨੇ ਕੁ ਜੋਗੀ, ਕਿੰਨੇ ਕੁ ਪਾਣੀ 'ਚ ਆ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਤੇ ਅਸਲ ਚੀਜ਼ ਹੈ ਕੁਆਲਿਟੀ ਜਿਹੜੀ, ਸਿਰਾ ਗੱਲਬਾਤ ਆ।
ਹਾਂਜੀ।
ਮੁੱਲ ਕਰਨ ਨੂੰ ਵੀਰ ਮਹੀਂ ਦਾ ਭਾਵੇਂ ਕਰੀਏ ਜੋ ਮਰਜ਼ੀ।
ਹਾਂਜੀ।
ਜਿੰਨੇ ਦੀ ਲੈਣ ਦੇਣੀ ਮਹੀਂ, 1 ਲੱਖ ਤੇ 15,000 ਦੀ ਮਹੀਂ ਆ।
1 ਲੱਖ 15 ਦੀ। Yes no rate. ਲਓ ਜੀ, ਬਾਈ ਕਹਿੰਦੇ ਕੋਈ 1.25 ਲੱਖ ਨਹੀਂ, 1.20 ਨਹੀਂ, ਯੈਸ ਨੋ ਹੀ 1.15 ਰੇਟ ਤੇ ਧੁੰਨ ਵਾਲੀ ਮੈਂਹ ਆ, ਵਧੀਆ।
ਪਰ ਡੱਕੇ ਯਾਰ ਲੈ ਕੇ ਆਊਗਾ, ਵੱਡੀ ਲੈ ਕੇ ਆਵੇ, ਛੋਟੀ ਨਹੀਂ ਮੈਂਹ।
ਛੋਟੀ ਗੱਡੀ ਨਹੀਂ ਆਣੀ, ਬਿਲਕੁਲ ਗੱਲ ਸਹੀ ਹੈ।
ਇਸ ਤਰ੍ਹਾਂ ਦੀ।
ਠੀਕ ਹੈ, ਕੋਕਾ ਪੀਸ ਇਹ ਵੀ। ਅੱਗੇ ਨੀਲੀ ਆ ਗਈ ਫਿਰ।
ਦਿਨ ਲੈ ਜਾਊ ਮਹੀਂ 8। ਇਹੋ ਜਿਹੀ ਮਹੀਂ ਵੀਰ ਪਹਿਲਾਂ ਸਾਡੇ ਬੈਨਰ ਤੇ ਪੁਰਾਣੇ ਪੋਸਟਰ ਤੇ ਫੋਟੋ ਲੱਗੀ ਸੀ। ਤੇ ਅਸਲ ਚੀਜ਼ ਆ, ਮਹੀਂ ਦਿਨ ਲੈ ਜੂਗੀ 8 ਤੋਂ 10 ਦਿਨ। ਪਰ ਮਹੀਂ ਜੇ ਤੇ ਵੀਰ ਹੁਣ ਵੇਖੀ।
ਜੇ ਤੇ ਕਿਲੋ ਘਿਓ ਖਾ ਜਾਣਾ 8 ਦਿਨਾਂ ਚ।
ਜੇ ਤੇ ਮਹੀਂ ਵੇਖੀ ਵੀਰ ਹੁਣ ਤੇ ਨਹੀਂ ਤੇ 8 ਦਿਨਾਂ ਨੂੰ ਇਹਦੀ ਵੀਡੀਓ ਫਿਰ ਕੱਲੀ ਦੀ ਲਵਾਂਗੇ, ਮੈਂਹ ਦੱਸ ਦੂਗੀ ਆਪਣੇ ਆਪ ਵੀ ਕੀ ਆ, ਰੇਤ ਪਾਉਣੀ ਪੈਂਦੀ ਥੱਲੇ ਕਿ ਨਹੀਂ।
ਦੇਸੀ। ਠੀਕ ਹੈ। ਅੱਜ ਦੇ ਮਾਣਾ ਜੀ ਕਹਿੰਦੇ ਮਾਲਕ ਨੇ ਤੁਹਾਨੂੰ ਕੋਕੇ ਪੀਸ ਦਿੱਤੇ ਆ।
ਮੈਂ ਨਾ ਵੀ ਲੈ ਲੈ, ਘੁਮਾ ਲਿਆ।
ਧਿਆਨ, ਧਿਆਨ ਨਾਲ। ਚੱਲ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਘੁਮਾ ਲਿਆ, ਘੁਮਾ ਲਿਆ।
ਲੈ ਆ ਭੁੱਲ, ਲੈ ਜਾਓ, ਲੈ ਜਾਓ, ਲੈ ਜਾਓ, ਡਰਦੀ ਮਰਦੀ। ਠੀਕ ਹੈ। ਐਨ ਤੋਂ
ਕੀ ਬਾਡੀ ਮਹੀਂ ਦੀ ਤੇ ਕੀ ਜਡੈਣ।
ਠੀਕ ਜੀ।
ਕੱਲੀ ਕੱਲੀ ਮੈਂਹ ਵੱਲ ਵੇਖ ਕੇ ਵੀਰ ਭੁੱਖ ਲਹਿੰਦੀ ਆ ਵੀ ਠੀਕ ਜਾਨਵਰ ਹੈਗੇ।
ਬਿਲਕੁਲ ਗੱਲ ਸਹੀ ਹੈ। ਬੰਨ੍ਹ ਦਿਓ ਜਾਂ ਇੱਥੇ ਬੰਨ੍ਹ ਲਓ, ਡਰ ਗਈ ਥੋੜ੍ਹੀ ਕੈਮਰੇ ਤੋਂ। ਠੀਕ ਹੈ।
ਥੋੜ੍ਹੀ ਕੰਬਦੀ ਹੈ, ਘਰੋਂ ਘੱਟ ਕੱਢੀ ਆ।
ਠੀਕ ਹੈ, ਠੀਕ ਹੈ। ਬੰਨ੍ਹ ਦਿਓ ਇੱਥੇ, ਬੰਨ੍ਹ ਦਿਓ। ਬੰਨ੍ਹ ਦਿਓ ਇੱਥੇ, ਬੰਨ੍ਹ ਲਓ ਵੀਰ ਜੀ, ਬੰਨ੍ਹ ਲਓ। ਠੀਕ ਹੈ।
ਗੱਲਬਾਤ ਆ ਵੀਰ ਮਹੀਂ ਦੇ ਵਿੱਚ ਸਾਰੀ।
ਦੱਸੋ ਮਾਣਾ ਜੀ ਹੁਣ ਕੀ।
ਡਾਬਾ ਆ ਗਿਆ। ਮੁੱਲ ਵੀਰ ਜਿਹੜੇ ਹੁਣ ਦਾ ਤਰੀਕ ਦਾ ਮੁੱਲ ਆ, ਅੱਜ ਦੀ ਤਰੀਕ ਦਾ ਜੇ ਮਹੀਂ ਦਾ ਹੋਊਗਾ ਨਾ।
ਹਾਂਜੀ।
ਮੈਂਹ ਪੂਰੀ ਮੋਟੀ ਤੇ ਜਾਤ ਕਾਤ ਮਹੀਂ ਦੀ ਸਾਰੀਆਂ ਮਹੀਆਂ ਤੋਂ ਵੱਧ ਆ।
ਪਤਲੀ ਚਮੜੀ ਦੀ ਵੀਰ ਜੀ।
ਡਰਨ
ਮਹੀਂ ਗੱਲ ਕਾਹਦੀ ਵੀ ਵੀਰ ਟਾਈਮ ਤੇ ਮਹੀਂ ਚਵਾਈਆਂ 'ਚ ਮਹੀਂ ਪਾਉਣ ਵਾਲੀ।
ਠੀਕ ਹੈ।
ਮਹੀਂ ਮੇਲਿਆਂ 'ਚ ਖਲੋਣ ਵਾਲੀ, ਚਵਾਈਆਂ 'ਚ ਪਾਉਣ ਵਾਲੀ, ਕੋਈ 17, 17.5, 18 ਕਿਲੋ ਮੈਂਹ ਚੱਲੀ ਆ।
ਠੀਕ ਹੈ ਜੀ।
ਤੇ ਚੰਗੀ ਮਹੀਂ ਨਸਲੀ।
ਦੱਸੋ ਭਾਈ, ਕੀ ਮੁੱਲ ਇਹਦਾ?
ਸਮੇਂ ਦੇ ਹਿਸਾਬ ਨਾਲ ਵੀਰ ਜੇ ਕੋਈ ਸਾਂਭ ਕੇ ਮੈਂਹ ਲੈ ਜਾਊਗਾ। ਹਾਂਜੀ। ਫਿਰ ਉਹਦਾ ਮੁੱਲ ਉਦੋਂ ਹੋ ਜਾਊਗਾ। ਹੁਣ ਜਿਹੜੀ ਹਾਂ ਨਾ ਹੀ ਮੈਂਹ ਦੇ ਦਾਂਗੇ 1.25 ਲੱਖ ਦੀ।
1.25 ਲੱਖ ਦੀ ਹੁਣ?
1.25 ਲੱਖ ਦੀ ਹੁਣ ਹਾਂ ਨਾ ਮੈਂਹ ਦੇਵਾਂਗੇ।
ਜੈਸ ਨੋ ਹੀ ਬਾਈ ਕਹਿੰਦੇ ਇਹਦਾ ਰੇਟ ਹੁਣ 1.25 ਲੱਖ ਆ, ਕੋਈ ਇੱਕ ਤੀਹ ਨਹੀਂ, 1.25 ਲੱਖ ਜੈਸ ਨੋ ਹੋਣ ਦਾ ਮੁੱਲ। ਤੇ ਵਧੀਆ ਝੋਟੀ ਆ, ਕੁਆਲਿਟੀ ਵਾਲੀ ਝੋਟੀ ਆ ਨੀਲੀ ਦੀ।
ਜਿੱਦਣ ਮਹੀਂ ਸਾਰੀ ਸੂਆ ਟਪਾ ਕੇ ਚੋ ਲੇ, ਵੀਡੀਓ ਸਾਡੀ ਪੈਣੀ ਆ।
ਹਾਂਜੀ।
ਚੱਲੇ।
ਇਹ ਲੱਖ ਰੁਪਏ ਦੀ ਮੈਂ ਤੋਕੜੀ ਲੈ ਲੂੰ ਜਾਂ 2.5 ਮਹੀਨੇ ਦੀ ਗੱਭਣ ਹੋ ਜੂ ਇਦਾਂ ਦੀ ਮੈਂ।
ਠੀਕ ਹੈ।
ਬਹੁਤ ਚੰਗੀ।
ਕਰ ਲਓ ਜੀ ਨੋਟ ਗੱਲਾਂ। ਤਾਂ ਵਧੀਆ ਕੁਆਲਿਟੀ ਵਾਲੇ ਪਸ਼ੂ ਆ ਮੇਰੇ ਭਰਾ। ਸਾਨੂੰ ਨੀ ਬਾਈ ਨੂੰ ਨੀ, ਮੱਝਾਂ ਕਰਕੇ ਲਾਈਕ ਕਮੈਂਟ ਸੁੱਟਿਓ ਅੱਜ ਪੂਰੇ। ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ ਬਹੁਤ ਸੋਹਣੇ ਨਗੀਨੇ ਹੀ ਅੱਜ।
ਬਾਕੀ ਆ ਵੀਰ, ਬਾਕੀ ਜੋ ਮਈਆਂ ਨਾ, ਜਿਹੜੀ ਗੱਲ ਆ, ਮਈਆਂ ਵੇਖ ਕੇ ਫੇਰ ਕੋਈ ਵੇਖੇ, ਕਮੈਂਟ ਮਾਰੇ ਵੀ ਕੀ ਚੀਜ਼ ਆ।
ਠੀਕ ਹੈ ਬਾਈ ਜੀ।
ਅਸਲ ਚੀਜ਼ ਕੁਆਲਿਟੀ ਵੀ ਰੇਟ ਕੀ ਆ ਤੇ ਜਾਨਵਰ ਕੀ ਆ ਗੱਲ ਬਣੀ।
ਵਧੀਆ ਪਸ਼ੂ ਕੁਆਲਿਟੀ ਵਾਲੇ, ਜੇ ਕਿਸੇ ਵੀਰ ਭਰਾ ਨੇ ਕੋਈ ਪਸ਼ੂ ਆਪਣਾ ਵੇਚਣਾ ਹੀ ਹੁੰਦਾ ਆ ਤਾਂ ਬਾਈ ਨੂੰ ਵੀਡੀਓ ਪਾ ਦਿਆ
ਬਾਈ ਚਾਂਸ ਕਿਸੇ ਵੇਲੇ ਕਿਸੇ ਜਾਨਵਰ ਕਈ ਦੂਰ ਦੇ ਵੀਰ ਕਹਿ ਜਾਂਦੇ ਅਸੀਂ ਕੋਈ ਮਹੀਂ ਮੂਹੀਂ ਨਾਲ ਵਿੱਚ ਪਾਉਣੀ ਆ ਤੇ ਕਟਾ ਸਕਦਾ ਜੀ।
ਕਟਾ ਸਕਦਾ ਤੇ ਸੌਦਾ ਲਾ ਸਕਦਾ।
ਹਰ ਇੱਕ ਡੰਗਰ ਵੀਰ ਲੈ ਲਾਂਗੇ ਜਿਹੜੀ ਕਿ, ਤੇ ਜੇ ਕਿਸੇ ਨੇ ਸਿੱਧੀ ਵੀ ਮਹੀਂ ਵੇਚਣੀ ਆ ਤੇ ਫੋਨ ਕਰੇ ਤੇ ਵੀਡੀਓ ਪਾਵੇ।
ਵੀਡੀਓ ਪਾ ਦਿਆ ਕਰੇ ਬਾਈ ਨੂੰ। ਚਲੋ ਬਾਈ ਜੀ, ਬੋਲੋ ਐਡਰੈਸ।
ਫ਼ੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਮੇਰੇ ਭਰਾ ਲਾਈਕ ਜ਼ਰੂਰ ਤੇ ਕਮੈਂਟ ਜ਼ਰੂਰ ਮਾਰਿਓ।
ਵਧੀਆ।
ਵਧੀਆ ਨਗੀਨੇ ਬਾਈ ਕੋਲ ਤੇ ਸਾਫ ਸੁਥਰੇ ਤੇ ਜਿੰਨੇ ਵੀਰ ਨੇ ਪਸ਼ੂ ਵੇਚਣਾ ਹੋਵੇ ਉਹ ਵੀ ਵੀਡੀਓ ਪਾ ਸਕਦਾ ਹੈ, ਜਿੰਨੇ ਵਿੱਚ ਪਾਉਣੇ ਉਹਨੂੰ ਪਾ ਸਕਦਾ।
ਟੌਪ ਤੋਂ ਟੌਪ ਜਾਨਵਰ ਹੋਣਗੇ।
ਟੌਪ ਦੇ ਟੌਪ। ਠੀਕ ਹੈ ਬਾਈ ਜੀ। ਸਤਿ ਸ਼੍ਰੀ ਅਕਾਲ ਜੀ ਬਾਈ ਜੀ।